ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਪੰਜ tips ਲੈ ਕੇ ਆਏ ਹਾਂ ਜੋ ਕਿ ਤੁਹਾਡੇ ਲਈ ਬਹੁਤ useful ਹੋਣਗੇ, ਠੀਕ ਹੈ ਜੀ। ਜੋ ਕਿ ਜਿਨ੍ਹਾਂ ਨੇ ਹੁਣੇ ਹੁਣੇ ਸਿਲਾਈ ਜਿਹੜੀ ਸ਼ੁਰੂਆਤ ਕੀਤੀ ਹੈ, ਬਿਗਨਰਸ ਨੇ, ਜਾਂ ਜੋ ਕਿ ਪਹਿਲਾਂ ਦੇ ਸਿਲਾਈ ਕਰਦੇ ਨੇ ਅਤੇ ਉਹਨਾਂ ਦੀ stitching ਦੇ ਵਿੱਚ Finishing ਨਹੀਂ ਆਉਂਦੀ, ਠੀਕ ਹੈ। ਅੱਜ ਤੁਹਾਡੇ ਲਈ ਆਪਾਂ ਪੰਜ tips ਲੈ ਕੇ ਆਏ ਹਾਂ। ਪਹਿਲਾ tips ਤਾਂ ਇਹ ਹੈ ਜੀ ਕਿ ਆਪਣੇ ਕੋਲੇ ਜਿਹੜੀ ਕੈਂਚੀ ਹੁੰਦੀ ਆ, ਠੀਕ ਹੈ, ਸੀਜ਼ਰ, ਇਹ ਬਿਲਕੁਲ ਤੇਜ਼ ਧਾਰ ਹੋਣੀ ਚਾਹੀਦੀ ਹੈ, ਬਿਲਕੁਲ ਸਹੀ ਕੱਪੜਾ ਕੱਟੇ, ਠੀਕ ਹੈ ਜੀ, ਸਹੀ ਹੋਣੀ ਚਾਹੀਦੀ ਹੈ cutting ਦੇ ਵਿੱਚ। ਅਤੇ ਦੂਸਰੀ ਆਪਣੀ ਮਸ਼ੀਨ, ਠੀਕ ਹੈ ਜੀ, ਜੋ ਆਪਣੀ ਮਸ਼ੀਨ ਹੈ ਬਿਲਕੁਲ ਸਹੀ ਚੱਲਣੀ ਚਾਹੀਦੀ ਹੈ, ਜੋ ਇਹਦੀ ਨੀਡਲ ਹੈ ਉਹ ਵੀ ਸਹੀ ਹੋਣੀ ਚਾਹੀਦੀ ਹੈ, ਠੀਕ ਹੈ, ਸਹੀ ਨੰਬਰ ਦੀ ਹੋਣੀ ਚਾਹੀਦੀ ਆ ਅਤੇ ਵਧੀਆ ਮਸ਼ੀਨ ਚੱਲਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਅਗਰ ਤੁਸੀਂ ਤੁਹਾਡੇ ਕੋਲੇ ਹੱਥੀਂ ਵਾਲੀ ਮਸ਼ੀਨ ਹੈ ਅਤੇ ਤੁਸੀਂ ਉਹਦੀ ਸਪੀਡ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਅੰਬਰੇਲਾ ਮਸ਼ੀਨ ਲੈ ਸਕਦੇ ਹੋ, ਠੀਕ ਹੈ ਜੀ, ਅਤੇ ਜਾਂ ਜੋ ਵੀ ਤੁਸੀਂ ਵੀ ਕੋਈ ਇਲੈਕਟ੍ਰੋਨਿਕ ਮਸ਼ੀਨ ਲੈ ਸਕਦੇ ਹੋ, ਠੀਕ ਹੈ ਜੀ। ਇਹ ਤਾਂ ਹੋ ਗਿਆ ਆਪਣਾ ਪਹਿਲਾ ਪੁਆਇੰਟ। ਅਤੇ ਦੂਸਰਾ ਪੁਆਇੰਟ ਹੈ ਜੀ ਆਪਣਾ ਕਿ ਜਦੋਂ ਆਪਾਂ ਸਿਲਾਈ ਕਰਦੇ ਹਾਂ, ਸਿਲਾਈ ਕਰਦੇ ਆਪਾਂ ਕਈ ਵਾਰੀ ਵਿੱਚ ਦੀ ਧਾਗੇ ਛੱਡ ਦਿੰਦੇ ਹਾਂ ਵੀ ਆਪਾਂ ਬਾਅਦ ਵਿੱਚ ਕੱਟ ਲਾਂਗੇ, ਠੀਕ ਹੈ, ਪਰ ਆਪਾਂ ਉਹ ਧਾਗੇ ਨਹੀਂ ਇੱਦਾਂ ਛੱਡਣੇ ਹੈਗੇ, ਆਪਾਂ ਨਾਲ ਦੀ ਨਾਲ ਉਹਨਾਂ ਦੀ cutting ਕਰਨੀ ਹੈ, ਠੀਕ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਉਹ ਧਾਗੇ ਕੋਈ ਨਾ ਕੋਈ ਰਹਿ ਜਾਂਦਾ ਵਾ, ਤਾਂ ਆਪਣੇ ਧਿਆਨ 'ਚ ਨਹੀਂ ਜਾਂਦਾ, ਤਾਂ ਉਹਦੇ ਨਾਲ Finishing ਨਹੀਂ ਆਉਂਦੀ, ਠੀਕ ਹੈ ਜੀ। ਅਤੇ ਥਰਡ 'ਤੇ ਆ ਰਿਹਾ ਵਾ ਆਪਣਾ ਪੁਆਇੰਟ ਕਿ ਜੋ ਆਪਣੀ ਸਿਲਾਈ ਆ ਬਿਲਕੁਲ ਸਿੱਧੀ ਲਗਾਉਣੀ ਆ ਆਪਾਂ ਨੇ, ਠੀਕ ਹੈ ਜੀ, ਜੋ ਕਿ ਬਿਗਨਰਸ ਨੇ ਸਪੈਸ਼ਲ ਉਹਨਾਂ ਲਈ ਕਿ ਉਹ ਸਿਲਾਈ ਸਿੱਧੀ ਲਗਾਉਣੀ ਸਿੱਖਣ, ਪ੍ਰੈਕਟਿਸ ਕਰਨ ਅਤੇ ਉਹਨਾਂ ਦੀ ਸਿਲਾਈ ਜਿਹੜੀ ਸਿੱਧੀ ਹੋਣ ਲੱਗ ਜੂਗੀ, ਠੀਕ ਹੈ। ਅਤੇ ਮੈਂ ਤੁਹਾਨੂੰ ਸਿੱਧੀ ਸਿਲਾਈ ਲਗਾ ਕੇ ਦਿਖਾਉਂਦੀ ਹਾਂ ਕਿ ਸਿੱਧੀ ਸਿਲਾਈ ਜਿਹੜੀ ਕਿੱਦਾਂ ਲਗਾਉਣੀ ਹੈ, ਠੀਕ ਹੈ ਜੀ। ਆਹ ਆਪਣੇ ਕੋਲੇ ਦੋ ਕੱਪੜੇ ਲਏ ਨੇ ਆਪਾਂ ਨੇ, ਠੀਕ ਹੈ ਜੀ, ਦੋ ਫੈਬਰਿਕ ਨੇ, ਆਪਾਂ ਨੇ ਇਹਨਾਂ ਨੂੰ ਜੁਆਇੰਟ ਕਰਨਾ ਵਾ, ਠੀਕ ਹੈ, ਇੱਦਾਂ ਰੱਖ ਕੇ, ਜੋ ਕਿ ਆਪਣੇ ਫੁੱਟ ਹੁੰਦਾ, ਇਹਦੀ ਬਹੁਤ ਹੈਲਪ ਹੁੰਦੀ ਹੈ ਆਪਾਂ ਨੂੰ ਸਿੱਧੀ ਸਿਲਾਈ ਲਗਾਉਣ ਦੇ ਵਿੱਚ, ਜੋ ਕਿ ਆ ਇੱਧਰਲੀ ਸਾਈਡ ਹੁੰਦੀ ਹੈ। ਇੱਥੇ ਤੁਸੀਂ ਬਿਲਕੁਲ ਬਹੁਤ ਧਿਆਨ ਨਾਲ ਸਿਲਾਈ ਲਗਾਉਣੀ ਹੈ, ਇੱਥੇ ਆਪਾਂ ਨੇ ਨਿਗਾਹ ਰੱਖਣੀ ਹੈ ਆਪਣੀ ਕਿ ਜੋ ਇੱਧਰ ਆਪਣਾ ਮਾਰਜਨ ਹੁੰਦਾ ਵਾ ਇਹ ਬਿਲਕੁਲ ਇੱਕੋ ਜਿਹਾ ਰਹੇ, ਠੀਕ ਹੈ ਜੀ। ਮੈਂ ਤੁਹਾਨੂੰ ਲਗਾ ਕੇ ਦਿਖਾਉਂਦੀ ਹਾਂ ਸਿਲਾਈ ਕਿੱਦਾਂ ਲਗਾਉਣੀ ਹੈ ਇਹਦੀ ਸਿਲਾਈ ਆਪਾਂ। ਮੈਂ ਇਹ ਅਲੱਗ ਕਲਰ ਨਾਲ ਇਸ ਲਈ ਲਗਾ ਰਹੀ ਹਾਂ ਤਾਂ ਕਿ ਤੁਹਾਨੂੰ ਦਿਖ ਜਾਵੇ। ਆਹ ਦੇਖੋ, ਜੋ ਕਿ ਆਪਣਾ ਇਹ ਫੈਬਰਿਕ ਆ ਇੱਧਰਲੀ ਸਾਈਡ ਤੋਂ ਬਿਲਕੁਲ ਸਹੀ ਰਹਿਣਾ ਚਾਹੀਦਾ, ਤੁਸੀਂ ਇੱਥੇ ਨਿਗਾਹ ਰੱਖਣੀ ਹੈ, ਠੀਕ ਹੈ ਜੀ। ਮੈਂ ਸਲੋ ਤੁਹਾਨੂੰ ਇਸ ਲਈ ਲਗਾ ਕੇ ਦਿਖਾ ਰਹੀ ਹਾਂ ਕਿ ਤੁਹਾਨੂੰ ਬਿਲਕੁਲ ਸਮਝ ਲੱਗ ਜਾਵੇ।
ਤੁਸੀਂ ਦੇਖ ਸਕਦੇ ਹੋ ਕਿ ਆਪਣੀ ਸਿਲਾਈ ਹੈ ਜਿਹੜੀ ਬਿਲਕੁਲ ਸਿੱਧੀ ਲੱਗੀ ਹੈ, ਠੀਕ ਹੈ ਜੀ। ਜੋ ਇੱਧਰਲੀ ਸਾਈਡ ਆਪਾਂ ਮਾਰਜਨ ਰੱਖਣਾ ਵਾ, ਇਹ ਵੀ ਸਾਰਾ ਇਕੁਅਲ ਆ, ਠੀਕ ਹੈ। ਅਤੇ ਜੋ ਮੈਂ ਤੁਹਾਨੂੰ ਪਹਿਲਾਂ ਪੁਆਇੰਟ ਦੱਸਿਆ ਸੀ ਕਿ ਆਪਾਂ ਨਾਲ ਦੀ ਨਾਲ ਜਿਹੜੇ ਆ ਥ੍ਰੈਡ ਨੇ, ਇਹ ਨਾਲ ਦੀ ਨਾਲ ਆਪਾਂ cutting ਕਰ ਦੇਣੀ ਆ। ਜਿੱਥੇ ਵੀ ਆਪਾਂ ਸਿਲਾਈ ਲਗਾਉਂਦੇ ਹਾਂ, ਜੋ ਵੀ ਆਪਾਂ suit ਵਗੈਰਾ ਸਟਿਚ ਕਰਦੇ ਹਾਂ, ਡਰੈਸ ਵਗੈਰਾ ਸਟਿਚ ਕਰਦੇ ਹਾਂ, ਆਪਾਂ ਨਾਲ ਦੀ ਨਾਲ ਜਿਹੜੇ ਥ੍ਰੈਡ ਨੇ ਨਾਲ ਦੀ ਨਾਲ cutting ਕਰ ਦੇਣੇ ਆ, ਠੀਕ ਹੈ ਜੀ। ਅਗਰ ਤੁਹਾਡੇ ਤੋਂ ਸਿਲਾਈ ਹਲੇ ਨਹੀਂ ਸਿੱਧੀ ਆ ਰਹੀ ਤਾਂ ਤੁਸੀਂ ਇਸ ਦੀ ਪ੍ਰੈਕਟਿਸ ਕਰੋ ਅਤੇ ਇੱਥੇ ਨਿਗਾਹ ਰੱਖੋ, ਠੀਕ ਹੈ ਜੀ, ਤੁਹਾਡੀ ਸਿਲਾਈ ਬਿਲਕੁਲ ਸਿੱਧੀ ਹੋ ਜਾਏਗੀ। ਅਤੇ ਆਪਾਂ ਆਉਂਦੇ ਅਗਲੇ ਆਪਣੇ ਚੌਥੇ ਪੁਆਇੰਟ 'ਤੇ। ਹਾਂਜੀ, ਚੌਥਾ ਪੁਆਇੰਟ ਹੈ ਜਿਹੜਾ ਆਪਣਾ, ਉਹ ਹੈਗਾ ਇੰਟਰਲੋਕ ਕਰਨੀ, ਠੀਕ ਹੈ ਜੀ। ਕਿਉਂਕਿ ਜਦੋਂ ਵੀ ਆਪਾਂ ਸਿਲਾਈ ਕਰਦੇ ਹਾਂ, ਕੋਈ ਵੀ suit ਵਗੈਰਾ ਸਟਿਚ ਕਰਦੇ ਹਾਂ, ਤਾਂ ਇੱਥੇ ਜਿਹੜੇ ਹੁੰਦੇ ਨੇ ਧਾਗੇ ਵਗੈਰਾ ਹੁੰਦੇ ਆ, ਠੀਕ ਹੈ ਜੀ, ਜਦੋਂ ਆਪਾਂ ਇੰਟਰਲੋਕ ਕਰ ਦਿੰਦੇ ਹਾਂ ਤਾਂ ਉਹ ਸਾਰੇ ਕਵਰ ਹੋ ਜਾਂਦੇ ਨੇ, ਠੀਕ ਹੈ। ਆਹ ਦੇਖੋ, ਚੌਥਾ ਪੁਆਇੰਟ ਆਪਣਾ ਇੰਟਰਲੋਕ ਦਾ, ਇਹ ਵੀ ਕਰਨੀ ਜ਼ਰੂਰੀ ਹੈ, ਠੀਕ ਹੈ। ਇਹਦੇ ਨਾਲ ਬਹੁਤ Finishing ਆਉਂਦੀ ਹੈ suit ਦੇ ਵਿੱਚ, ਠੀਕ ਹੈ ਜੀ। ਅਤੇ ਅਗਲਾ ਆਪਣਾ ਪੰਜਵਾਂ ਪੁਆਇੰਟ ਹੈਗਾ, ਬਹੁਤ ਹੀ ਜ਼ਰੂਰੀ ਪੁਆਇੰਟ, ਉਹ ਹੈਗੀ ਆਪਣੀ ਪ੍ਰੈਸ। ਪ੍ਰੈਸ ਨਾਲ ਕੀ ਹੁੰਦਾ ਕਿ ਜੋ ਵੀ ਆਪਾਂ ਸਟਿਚ ਕਰਦੇ ਹਾਂ, ਜਿੱਥੇ ਵੀ ਆਪਾਂ ਸਿਲਾਈ ਲਗਾਉਂਦੇ ਹਾਂ, ਆਪਾਂ ਉਹਦੇ ਵਿੱਚ ਜਦੋਂ ਪ੍ਰੈਸ ਕਰ ਦਿੰਦੇ ਹਾਂ ਤਾਂ ਉਹਦੀ Finishing ਹੈ ਜੋ ਕਿ ਬਹੁਤ ਸੋਹਣੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ ਅਤੇ ਉਹਦੇ ਨਾਲ ਕਿ suit ਹੈ ਕਿ ਬਹੁਤ ਵਧੀਆ ਲੱਗਦਾ। ਤੁਸੀਂ ਦੇਖਿਓ ਕਿ ਜਦੋਂ ਵੀ ਤੁਸੀਂ ਕੋਈ suit ਸਿਲਾਈ ਕਰਦੇ ਹੋ, ਉਸ ਤੋਂ ਬਾਅਦ ਉਹਨੂੰ ਪ੍ਰੈਸ ਕਰੋਗੇ ਤਾਂ suit ਦੀ ਜਿਹੜੀ Finishing ਹੈ ਉਹ ਬਹੁਤ ਜ਼ਿਆਦਾ ਹੋ ਜਾਏਗੀ, ਠੀਕ ਹੈ ਜੀ। Suit ਜਿਹੜੀ ਲੁੱਕ ਹੈ ਬਹੁਤ ਸੋਹਣੀ ਹੋ ਜਾਏਗੀ ਪ੍ਰੈਸ ਨਾਲ। ਇਸ ਲਈ ਜਦੋਂ ਵੀ ਤੁਸੀਂ ਕੁਛ ਵੀ ਸਟਿਚ ਕਰੋ ਤਾਂ ਉਹਦੇ 'ਤੇ ਪ੍ਰੈਸ ਕਰਨੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਪੰਜ tips ਜੋ ਕਿ ਅਸੀਂ ਤੁਹਾਨੂੰ ਦੱਸੇ ਨੇ ਕਿ ਤੁਹਾਡੀ stitching ਦੇ ਵਿੱਚ Finishing ਕਿੱਦਾਂ ਆਏਗੀ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਕੋਈ ਵੀ ਤੁਹਾਨੂੰ ਮੇਰੀ ਟ੍ਰਿਕ ਆ ਜਿਹੜੀ useful ਲੱਗੀ, ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ। ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਇੱਕ ਹਾਂਜੀ, ਅਤੇ ਆਪਣੀਆਂ ਜਿਹੜੀਆਂ ਗਿਆਰਾਂ ਨਵੰਬਰ ਤੋਂ ਨੇ ਆਪਣੀਆਂ ਔਨਲਾਈਨ ਕਲਾਸਾਂ ਨੇ ਜੋ ਸਟਾਰਟ ਹੋ ਰਹੀਆਂ ਨੇ ਬਿਲਕੁਲ ਫ੍ਰੀ, ਉਹਦੇ ਲਈ ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗੇਗਾ, ਬਿਲਕੁਲ ਫ੍ਰੀ ਨੇ ਆਪਣੀਆਂ ਔਨਲਾਈਨ ਕਲਾਸਾਂ ਗਿਆਰਾਂ ਨਵੰਬਰ ਤੋਂ। ਅਗਰ ਤੁਸੀਂ ਸਾਡੇ ਨਾਲ ਸਿਲਾਈ ਸਿੱਖਣਾ ਚਾਹੁੰਦੇ ਆ ਤਾਂ ਸਾਨੂੰ ਕਮੈਂਟ ਕਰੋ, ਅੱਗੇ ਦਾ ਸਾਰਾ ਪ੍ਰੋਸੈਸ ਅਸੀਂ ਤੁਹਾਡੇ ਨਾਲ ਬਾਅਦ ਵਿੱਚ ਸ਼ੇਅਰ ਕਰਾਂਗੇ। Thank you for watching.